ਕੰਤੋ, ਮੈਨੂੰ ਗੋਲੀ ਦੇ, ਮੇਰਾ ਸਰੀਰ ਨਹੀਂ ਗਾ ਠੀਕ, ਮੈਨੂੰ ਟੈਨਸ਼ਨ ਜਿਹੀ ਲੱਗੀ ਆ ਤੇ ਨਾਲੇ ਆਹ ਹੱਡ ਪੈਰ ਸਭ ਦੁਖਣ ਡਏ ਆ।
ਤੇ ਦੁਖਣੇ ਤੇ ਹੈ ਹੀ ਆ। ਉਹੋ ਗੱਲ ਜੇ ਚੰਗੀ ਹੁੰਦੀ ਤੇ ਹੌਸਲੇ ਨਾਲ ਸਾਨੂੰ ਕਹਿ ਦਿੰਦੀ। ਕਿੰਨਾ ਉਹਨੇ ਵੇ ਸਾਡੇ ਨਾਲ ਨਾ ਰੌਲਾ ਪਾਇਆ ਵਾ, ਤੇ ਰੌਲੇ ਨਾਲ ਤੇ ਫਿਰ ਟੈਨਸ਼ਨ ਹੋਣੀ ਸੀਗੀ। ਗੋਲੀ ਹੁਣ ਵੇਖਨੀ ਆ, ਜੇ ਕੋਈ ਹੁੰਦੀ ਤੇ ਦਿੰਨੀ ਆ।
ਮੈਂ ਤਾਂ ਨਾ ਚੰਗੀ ਤੂੰ ਹੀ ਨਹੀਂ ਗੀ। ਜੇ ਉਹ ਕਿਤੇ ਸਾਂਭ ਕੇ ਰੱਖੇ ਹੁੰਦੇ ਤੇ ਨਾ ਹੀ ਇੱਥੇ ਤਾਈਂ ਗੱਲ ਪਹੁੰਚਦੀ ਤੇ ਨਾ ਸਾਡੇ ਘਰ ਕਪੱਤ ਪੈਂਦਾ।
ਓਏ ਮੈਂ ਤਾਂ ਸਾਂਭ ਕੇ ਹੀ ਰੱਖੇ ਸੀ, ਮੈਨੂੰ ਕੀ ਪਤਾ ਸੀਗਾ ਤੇ ਇੱਥੇ ਵੀ ਚੋਰ ਪੈ ਜਾਣੇ ਆ। ਹੋਰ ਮੈਂ ਦੱਸ ਕਿੱਥੇ ਰੱਖ ਲੈਂਦੀ, ਰੱਖਣੇ ਤੇ ਘਰੇ ਹੀ ਰੱਖੇ ਸੀਗੇ। ਅੱਗੇ ਤੇ ਕਦੇ ਗਏ ਨਹੀਂ ਕਦੀ, ਤੇ ਹੁਣ ਹੀ ਉਹਨਾਂ ਨੂੰ ਪੈਰ ਲੱਗ ਜਾਣੇ ਵੀ ਉਹ ਤੁਰ ਕੇ ਬਾਹਰ ਚਲ ਗਏ ਆ।
ਤੁਰ ਕੇ ਦੀ ਨਹੀਂ ਗੱਲ, ਥੋੜਾ ਜਿਹਾ ਆਪਣੇ ਦਿਮਾਗ ਨਾਲ ਵੀ ਸੋਚ ਲਈਦਾ ਹੁੰਦਾ ਕਿ ਕਲਾ ਕਿੰਨੀ ਪਈ ਆ ਤੇ ਕੀ ਮਰਨ ਮਾਰਨ ਤਾਂ ਚਲੇ ਗਏ ਆ।
ਉਹ ਆਖਿਆ ਹੱਥ ਪੱਲੇ ਕੱਖ ਵੀ ਨਹੀਂ ਆਇਆ। ਚੱਲ ਲੱਭ ਜਾਂਦੇ ਤਾਂ ਵੀ ਸਾਨੂੰ ਹੌਸਲਾ ਹੋ ਜਾਂਦਾ। ਹੁਣ ਕੀ ਪਤਾ ਵਾ ਇਹ ਸੱਚੀ ਆ ਕਿ ਝੂਠੀ ਆ, ਹੁਣ ਤੇ ਕੋਈ ਸਮਝ ਨੀ ਲੱਗਣ ਡਈ। ਤੈਨੂੰ ਕੱਲੇ ਨੂੰ ਨਹੀਂ ਹੋਣ ਡਈ, ਮੇਰਾ ਤੇ ਆਪ ਸਿਰ ਦੁਖਣ ਡਿਆ, ਕਿੰਨਾ ਮੈਂ ਖਪਾ ਕਰਕੇ ਆਈ ਆਂ।
ਚੱਲ ਲਿਆ ਗੋਲੀ ਮੈਨੂੰ।
ਹਾਂ।
ਵੱਡੇ ਆਏ ਸੀ ਰਾਜ ਦੇ ਘਰ ਦੀ ਫੋਲਾ ਫਲਾਈ ਕਰਨ। ਵੇਖ ਵੀ ਮੈਂ ਮਾਤਾ ਨੂੰ ਘਲਾਤਾ ਤੇ ਬਾਪੂ ਨੂੰ ਫੇਰ ਨਾਲ ਲਿਆਈ। ਚੱਲ ਚੱਲੀਏ, ਉਹਦੇ ਘਰ ਦੀ ਫੋਲਾ ਫਲਾਈ ਕਰੀਏ। ਤਾਂ ਸਵਾਦ ਹੀ ਘਰੋਂ ਤੈਨੂੰ ਕੁਝ ਲੱਭ ਗਿਆ। ਮਾਤਾ, ਤੂੰ ਤੇ 12 ਤਾਲੀ ਸੀ ਨਾ, ਤੇ ਰਾਜ ਤੇਰੇ ਤੋਂ 13 ਤਾਲੀ ਆ। ਕਿੱਡੀ ਚਲਾਕ ਬਣੀ ਆ, ਬਾਪੂ ਨੂੰ ਕਿੱਡਾ ਛੇਤੀ ਭੜਕਾ ਕੇ ਲਿਆਂਦਾ। ਹੁਣ ਤੇ ਬਾਪੂ ਤੇਰੇ ਨਾਲ ਹੀ ਲੜੂਗਾ। ਬਾਪੂ ਨੇ ਤੇ ਇਹੋ ਕਹਿਣਾ, ਕਾਗਜ਼ ਉਧਰੋਂ ਨਹੀਂ ਲੱਭੇ ਤੇ ਤੈਨੂੰ ਜਦੋਂ ਮੈਂ ਫੜਾਏ ਸੀ ਤੇ ਸਾਂਭ ਹਾਂ, ਆਪਣੀ ਲੜਾਈ ਤੁਹਾਡੇ ਘਰ ਹੀ ਪੈਣੀ ਆ, ਰਾਜ ਘਰ ਤੇ ਜਾਣ ਕੇ ਜਾਣ ਬੁੱਝ ਕੇ ਪਾਈ ਸੀ।
ਆ ਲੈ, ਖਾ ਲਓ ਗੋਲੀ। ਗੋਲੀ ਖਾ ਕੇ ਤੇ ਘੜੀ ਕੁ ਰੈਸਟ ਕਰ ਲਓ।
ਉਹ ਰੈਸਟ ਮੈਂ ਕਰਨੀ, ਮੈਂ ਜਾ ਕੇ ਤੇ ਪੱਠੇ ਪੁੱਠੇ ਉਹਨਾਂ ਦੇ ਵੇਖਦਾ ਵਾਂ, ਟਾਈਮ ਹੋਇਆ ਤੇ ਕਾਲਾਂ ਨੂੰ ਧਾਰਾਂ ਵੀ ਕੱਢਣੀਆਂ ਵਾ।
ਕੋਈ ਗੱਲ ਨਹੀਂ, ਪੱਠੇ ਮੈਂ ਪਾਉਂਗੀ। ਇੱਕ ਦਿਨ ਦੇ ਪੱਠਿਆਂ ਨਾਲ ਕੁਛ ਨਹੀਂ ਹੁੰਦਾ, ਮੈਂ ਹੌਲੀ ਹੌਲੀ ਪਾ ਦੇਣੇ ਆ।
ਉਹ ਨਹੀਂ, ਤੂੰ ਤਾਂ ਅੱਗੇ ਮਸਾਂ ਉੱਠੀ ਆ, ਫੇਰ ਦੋਹਰੇ ਪੈ ਗਈ ਤੇ ਮੈਨੂੰ ਪੁਆੜੇ ਨੂੰ ਫੜੇਂਗੀ। ਮੈਂ ਪਾ ਲੈਣੇ ਔਖੇ ਸੌਖੇ।
ਨਾਲੇ ਮੈਂ ਬਾਹਰ ਜਾਨੀ ਆ ਤੇ ਕੋਈ ਵੇਹਨੀ, ਜੇ ਕੋਈ ਮੁੰਡਾ ਟੱਕਰੂਗਾ ਨਾ, ਚਾਹੇ ਕਿਸੇ ਨੂੰ ਆਖਨੀ ਆ ਤੇ ਉਹ ਤੁਹਾਡਾ ਬੀਪੀ ਚੈੱਕ ਕਰਾ ਕੇ ਲਿਆਉਂਦਾ ਵਾ, ਤੇ ਇੱਕ ਜਾਂ ਡਾਕਟਰ ਨੇ ਦਵਾਈ ਦੇ ਦੇਣੀ ਫੇਰ ਵੇਖ ਕੇ ਬੀਪੀ। ਤੇ ਆਹ ਤੇ ਹੁਣ ਕੋਲੋਂ ਹੀ ਆ ਨਾ ਵੀ ਦਵਾਈ ਖਾ ਲਓ ਤੇ ਚੱਲ।
ਚੱਲ ਖਾ ਲੈਨਾ ਵਾਂ।
ਕੋਹ ਤਾਂ ਅੱਗੇ ਨਾਲੋਂ ਵੀ ਫਰਕ ਵਾ, ਪਹਿਲਾਂ ਹੀ ਘਬਰਾਹਟ ਦਾ ਕਿ ਉਦਾਂ ਹੀ ਹੋਣ ਡਈ?
ਨਹੀਂ, ਅਜੇ ਏਦਾਂ ਹੀ ਘੇਰ ਜਿਹੀ ਪਈ ਜਾਣ ਡਈ।
ਤੇ ਫਿਰ ਮੈਂ ਵੇਖਾਂ ਕਿਸੇ ਨੂੰ ਕੋਈ ਟੱਕਰੇ ਤੇ ਮੈਂ ਆਖਾਂ ਵੀ ਚਾਹੇ ਕਿਸੇ ਦੇ ਘਰ ਜਾਨੀ ਆ, ਗੁਰਬੀਰ ਟੱਕਰ ਜੇ ਜਾਂ ਪਿੰਦਰ ਟੱਕਰ ਜੇ ਤੇ ਉਹਨੂੰ ਆਹਨੀ ਵੀ ਕਰਾ ਲਿਆਵੇ, ਤੁਹਾਡੇ ਟੈਸਟ ਕਰਾ ਕੇ ਤੇ ਫੇਰ ਦਵਾਈ ਦਵਾ ਲਿਆਵੇ ਕਿ ਨਹੀਂ?
ਐਡੀ ਨਹੀਂ ਕੋਈ ਗੱਲ, ਗੋਲੀ ਖਾਧੀ ਆ, ਫਰਕ ਪੈ ਜਾਣਾ, ਐਡੀ ਛੇਤੀ ਵੀ ਨਹੀਂ ਗਾ ਪੈਂਦਾ, ਕੋਈ ਗੱਲ ਨਹੀਂ ਗੀ। ਜਾਂ ਉਹਨਾਂ ਨੂੰ ਥੋੜੇ ਜਿਹੇ ਪਾ ਆ, ਮੈਂ ਮੁੜ ਕੇ ਉੱਠ ਕੇ ਤੇ ਪਾਉਣਾ ਚੰਗੀ ਤਰ੍ਹਾਂ।
ਕੋਈ ਗੱਲ ਨਹੀਂ, ਮੈਂ ਤੇ ਪਾ ਹੀ ਆਉਣੇ, ਮੈਂ ਤੇ ਤੁਹਾਨੂੰ ਪਹਿਲਾਂ ਹੀ ਆਖਣ ਡਈ ਆ ਕਿ ਤੁਸੀਂ ਬਹਿ ਜਾਓ ਅਰਮਾਨ ਨਾਲ, ਘੜੀ ਰੈਸਟ ਕਰੋ ਤੇ ਮੈਂ ਪੱਠੇ ਪਾਉਂਗੀ, ਥੋੜੇ ਥੋੜੇ ਪਾ ਦਿੰਨੀ ਅਜੇ, ਫਿਰ ਤੁਸੀਂ ਉੱਠ ਕੇ ਤੇ ਵੇਖ ਲਿਓ।
ਰਾਜ ਨੇ ਤਾਂ ਨਾ ਵਾਹਵਾ ਚੰਗੇ ਠੰਡੇ ਕੀਤੇ ਤੇ ਜਦੋਂ ਵੇਖਿਆ ਨਾ ਵੀ ਇੱਥੋਂ ਕੁਝ ਲੱਭਾ ਨਹੀਂਗਾ ਤੇ ਕਿੱਡਾ ਨਾ ਗਸ ਖਾ ਕੇ ਬਾਪੂ ਡਿੱਗਿਆ ਵੀ ਰਾਜ ਮੇਰੀ ਹਮਦਰਦੀ ਕਰੂਗੀ। ਰਾਜ ਨੇ ਨਾ ਹਮਦਰਦੀ ਕੀਤੀ ਤਾਂ ਉਹ ਜਿਹੜੀ ਸੁੱਕੋ ਜੀ ਉਹਨੇ ਆ ਕੇ ਤੇ ਛੇਤੀ ਨਾਲ ਵੇਖਿਆ ਨਹੀਂ, ਜਾਕਿਆ ਨਹੀਂ, ਛੇਤੀ ਨਾਲ ਬਾਹਾਂ ਲਾਪੀ ਮਰੋੜਨ। ਤੇ ਜੇ ਮੈਂ ਉਹੋ ਜਿਹੀ ਹੁੰਦੀ ਨਾ, ਇਹਨੂੰ ਖਿੱਦੋ ਵਾਂਗੂ ਰੇੜਨਾ ਸੀ ਠੁੱਡ ਮਾਰ ਕੇ। ਪਰ ਮੈਂ ਫੇਰ ਆਪਣੀ ਭਲਵਾਨ ਨਾਲ ਚੁੱਪ ਕੀਤੀ ਰਹੀ ਵੀ ਚੱਲ ਅੱਸਾ, ਮੇਰੇ ਤੋਂ ਇਹ ਵੱਡੀ ਆ, ਪਰ ਉਹਨੇ ਅਕਲ ਨਹੀਂ ਕਰਦੀ, ਕਦੀ ਹੱਥ ਚੁੱਕ ਲਿਆ, ਕਦੀ ਬਾਹਾਂ ਮਰੋੜ ਲਈਆਂ। ਬਾਪੂ, ਆਪਣੀ ਘਰ ਦੀ ਲੜਾਈ ਆਪਣੇ ਘਰੇ ਜਾ ਕੇ ਪਾ ਤੇ ਆਪਣੇ ਘਰੇ ਨਪਾ।
ਮੈਨੂੰ ਕੋਈ ਸਮਝ ਨਹੀਂ ਆਉਣ ਡਈ ਵੀ ਸਾਡੇ ਘਰ 'ਚ ਬਣ ਕੀ ਡਿਆ ਵਾ, ਪਤਾ ਨਹੀਂ ਲੱਗਣ ਡਿਆ ਵੀ ਰਾਜ ਸੱਚੀ ਆ ਕਿ ਇਹ ਸੱਚੀ ਆ। ਇੱਕ ਦੂਜੇ ਤੇ ਤੋਹਮਤਾਂ ਲਾਈ ਚਲੇ ਜਾਣ ਡਈਆਂ। ਮੈਂ ਤਾਂ ਸਗੋਂ ਦਚਿੱਤੀ ਜਿਹੀ 'ਚ ਫਸਿਆ ਵਾਂ। ਜੇ ਉਹਦੀ ਗੱਲ ਕਰਦਾ ਤਾਂ ਵੀ ਫਸਦਾ ਤੇ ਜੇ ਇਹਦੀ ਕਰਦਾ ਤਾਂ ਵੀ ਫਸਦਾ। ਪਤਾ ਨਹੀਂ ਹੁਣ ਇਹਨਾਂ ਦੋਵਾਂ ਦੇ ਵਿੱਚ ਸੱਚਾ ਕਿਹੜਾ ਤੇ ਝੂਠਾ ਕਿਹੜਾ ਵਾ।
ਮੈਂ ਤਾਂ ਕਦੇ ਦੀ ਆਕੜ ਹੀ ਗਈ ਆ ਡੀਕ ਡੀਕ ਕੇ, ਭੈਣ ਜੀ ਆਈ ਨਹੀਂ ਹਵੇਲੀ ਵੱਲ। ਟਾਈਮ ਤੇ ਹੋਇਆ ਹੀ ਆਉਣ ਦਾ, ਸ਼ਾਮਾਂ ਪਈਆਂ ਵਾ ਤੇ ਆਈ ਨਹੀਂ ਆ। ਉਹ ਆ ਹੀ ਗਈ ਜਾਪਦੀ। ਭੈਣ ਜੀ, ਆ ਜਰਾ ਇੱਕ ਗੱਲ ਸੁਣਿਓ, ਐ ਨੂੰ ਆਇਓ।
ਮਿਰਚਾਂ ਲੱਗੀਆਂ ਸੀ, ਉਹ ਵੀ ਫਿਰ ਕੋਈ ਤੋੜ ਕੇ ਹੀ ਲੈ ਗਿਆ ਵਾ। ਪਤਾ ਨਹੀਂ। ਸੁੱਖੋ ਆਵਾਜ਼ਾਂ ਮਾਰਨ ਡਈ ਆ, ਇਹਨੇ ਮੈਨੂੰ ਕੀ ਆਖਣਾ ਹੋਏ ਨਾ, ਤੇ ਵੇਖ ਹੀ ਆਵਾਂ ਕੀ ਆਂਦੀ ਆ। ਗਾਂਹ ਵੀ ਨਹੀਂ ਆਉਣ ਡਈ ਤੇ ਨਾ ਉੱਚੀ ਆਵਾਜ਼ ਹੀ ਕੱਢਦੀ ਆ, ਸੈਂਤਾਂ ਜਿਹੀਆਂ ਹੀ ਮਾਰੀ ਜਾਂਦੀ ਆ। ਚੱਲ ਸੁਣ ਹੀ ਆਉਣੀ ਗੱਲ।
ਚੱਲ ਮੰਮੀ, ਖਾਤੇ ਦਾ ਵੀ ਕੰਮ ਹੀ ਨਿਬੜਿਆ। ਅਭੀ ਦੇ ਡੈਡੀ ਨੇ ਜਿੱਦ ਹੀ ਫੜ ਲਈ ਸੀ ਵੀ ਖਾਤਾ ਖੁਲਾਓ ਛੇਤੀ ਨਾਲ।
ਕਵਲ, ਜਿੱਦ ਦੀ ਗੱਲ ਨਹੀਂ ਹੁੰਦੀ। ਤੈਨੂੰ ਪਤਾ ਵਾ ਕੱਲ ਨੂੰ ਬੜੇ ਪ੍ਰੂਫ ਲੱਗਦੇ। ਚੰਗਾ ਹੋਇਆ ਸਗੋਂ ਕਮਲੀਏ ਤੁਹਾਡਾ ਖਾਤਾ ਖੁੱਲ ਗਿਆ ਮਾਂ ਪੁੱਤਾਂ ਦਾ। ਜਿੱਥੇ ਜਾਣਾ ਤੁਸੀਂ ਝੱਟ ਮਾਂ ਪੁੱਤ ਦੋਵੇਂ ਚੱਲ ਜਿਆ ਕਰੋਗੇ ਤੇ ਮੈਂ ਇੱਥੇ ਘਰ ਦਾ ਕਰਿਆ ਕਰੂੰਗੀ ਤੇ ਉਹਦੇ ਨਾਲ ਨਾਲ ਤੁਰੀ ਫਿਰਿਆ ਕਰੂੰਗੀ। ਇਹ ਤਾਂ ਸਾਰਿਆਂ ਨਾਲੋਂ ਵਧੀਆ, ਇਹਦੇ ਨਾਲ ਇਹਦੀ ਪਹਿਲੀ ਪੇਮੈਂਟ ਆਊਗੀ ਤੇ ਆਪਾਂ ਗੁਰਦੁਆਰੇ ਡੱਬਾ ਚੜਾ ਕੇ ਆਵਾਂਗੇ ਸੁੱਖੀ ਸਾਂਦੀ।
ਨਹੀਂ ਨਹੀਂ ਮੰਮੀ, ਗੁਰੂ ਘਰ ਤੇ ਪਹਿਲੋਂ, ਉਹਦਾ ਦਿੱਤਾ ਹੀ ਆਪਾਂ ਵਰਤਣ ਡਏ ਆ।
ਬਸ ਬਸ, ਇਹੋ ਹੀ ਮੈਂ ਚਾਹੁੰਦੀ ਸੀ ਮਨ ਦੇ ਵਿੱਚ।
ਮੈਂ ਤੇ ਦੋਵੇਂ ਵੇਲੇ ਬਸ ਇਹੋ ਆਨੀ ਵੀ ਪਰਮਾਤਮਾ ਸਭ ਦਾ ਭਲਾ ਕਰ ਤੇ ਉਹਨਾਂ ਦੇ ਪੈਰਾਂ ਪਿੱਛੇ ਸਾਡਾ ਵੀ ਕਰ ਵੀ। ਤੇ ਤੁਸੀਂ ਕਹਿਣ ਡੇ ਸੀ ਜਾਣਾ ਮੰਮੀ ਦਾ ਪਤਾ ਲੈਣ, ਤੇ ਜਾਓ, ਚੱਲ ਜਾਓ ਫਿਰ ਤੁਸੀਂ।
ਨਹੀਂ ਕਵਲ, ਮੇਰਾ ਨਹੀਂ ਮਨ ਮੰਨਦਾ ਕੱਲੀ ਦਾ ਜਾਣ ਨੂੰ, ਤੇ ਆਪਾਂ ਤਿੰਨੇ ਹੀ ਜਾਈਏ ਤੇ ਨਾਲੇ ਗੱਲਾਂ ਬਾਤਾਂ ਕਰਦੇ ਚੱਲ ਜਾਂਗੇ ਤੇ ਨਾਲੇ ਤੇਰੀ ਮੰਮੀ ਖੁਸ਼ ਹੋ ਜੂਗੀ ਵੀ ਮੇਰੀ ਵੀ ਧੀ ਆਈ ਆ। ਤੇ ਮੈਂ ਕੱਲੀ ਐਵੇਂ ਡਾਵਾਂ ਡੋਲ ਕਿੱਥੇ, ਤੇ ਨਾਲੇ ਲੋਕੀ ਕੀ ਆਖਣਗੇ ਵੀ ਕੁੜਮਣੀ ਕੱਲੀ ਆ ਗਈ ਆ। ਸੌ ਸਲਾਹ ਧੀਆਂ ਦੀ ਹੁੰਦੀ ਮਾਂ ਪਿਓ ਦੇ ਨਾਲ। ਤੇ ਕੱਲ ਨੂੰ ਝੋਨੇ ਦੀ ਵਾਢੀ ਪੈ ਗਈ ਤੇ ਮੁੜ ਕੇ ਕਿੱਥੇ ਨਿਕਲਿਆ ਜਾਣਾ ਤੇਰੇ ਕੋ ਵੀ।
ਚੱਲ ਮੈਂ ਤੇ ਕਹਿਣ ਡਈ ਵੀ ਤੁਸੀਂ ਕਹਿਣ ਡੇ ਰਾਤ ਰਹਿ ਕੇ ਆਉਣਾ ਵਾ ਤੇ ਤੁਸੀਂ ਰਹਿ ਆਉਂਦੇ, ਮੇਰਾ ਕੀ, ਮੈਂ ਤੇ ਫੇਰ ਕਿਸੇ ਵੇਲੇ ਚੱਲ ਜਾਣਾ ਸੀ।
ਨਹੀਂ, ਮਨ ਨਹੀਂ ਮੇਰਾ ਮੰਨਣ ਡਿਆ ਤੇ ਆਪਾਂ ਜਾਣਾ ਤਿੰਨਾਂ ਨੇ।
ਚਲੋ ਠੀਕ ਆ, ਕੋਈ ਨਹੀਂ, ਜਿੱਦਾਂ ਫਿਰ ਤੁਸੀਂ ਕਹਿੰਦੇ ਉਦਾਂ ਹੀ ਕਰ ਲੈਨੇ ਆ।
ਹਾਂ, ਵੇਖੀਂ ਆਂਢ ਗੁਆਂਢ ਵੀ ਖੁਸ਼ ਹੋਣਾ ਵੀ ਕਵਲ ਆਈ ਆ।
ਮੰਮੀ ਜੀ, ਮੈਨੂੰ ਨਾ ਬੜੀ ਖੁਸ਼ੀ ਹੋਣ ਡਈ ਆ ਕਿ ਤੁਸੀਂ ਹੁਣ ਮੇਰੇ ਨਾਲ ਇੰਨਾ ਪਿਆਰ ਕਰਦੇ ਆ।
ਤੇ ਧੀਏ, ਕਿਹਦੇ ਨਾਲ ਪਿਆਰ ਕਰਨਾ, ਤੇਰੇ ਨਾਲ ਨਹੀਂ ਕਰਨਾ? ਤੇ ਸਾਡੀਆਂ ਕਿਹੜੀਆਂ ਪੰਜ ਸੱਤ ਵਾ ਵੀ ਜਿਨ੍ਹਾਂ ਨਾਲ ਮੈਂ ਪਿਆਰ ਕਰਨਾ ਵਾ, ਵੀ ਮੇਰੀਆਂ ਹੋਰ ਵੀ ਨਹੁੰਆਂ ਹੈਗੀਆਂ। ਤੇ ਮਹਾਰਾਜ ਨੇ ਚਲੋ ਦਿੱਤੀ ਆ, ਤੇ ਮਹਾਰਾਜ ਵੱਡੀ ਵੱਡੀ ਉਮਰ ਕਰੇ ਤੇਰੀ ਧੀਏ।
ਵੀ ਮੰਮੀ ਜੀ ਤੁਹਾਡੇ ਨਾਲ ਹੀ ਆ, ਜੇ ਵੱਡੇ ਸਿਰ ਤੇ ਹੋਣ ਨਾ ਫਿਰ ਕੋਈ ਪਰਵਾਹ ਨਹੀਂ ਹੁੰਦੀ ਵੀ, ਤੇ ਉਮਰਾਂ ਫੇਰ ਹੀ ਲੰਮੀਆਂ ਹੁੰਦੀਆਂ ਵਾ ਜੇ ਵੱਡਿਆਂ ਦਾ ਆਸ਼ੀਰਵਾਦ ਸਿਰ ਤੇ ਹੋਵੇ ਤੇ।
ਉਹ ਗੱਲ ਤੇ ਕਵਲ ਹੈਗੀ ਆ, ਪਰ ਨਾ ਮੇਰੀ ਮੱਤ ਤੇ ਪਰਦਾ ਪਿਆ ਰਿਹਾ ਸੀ ਤੇ ਮੈਨੂੰ ਪਤਾ ਹੀ ਹੋਣ ਲੱਗਾ ਵਾ। ਤੇ ਕੋਈ ਗੱਲ ਨਹੀਂ, ਤੇ ਤੂੰ ਉੱਠ, ਕੱਪੜੇ ਪ੍ਰੈਸ ਕਰ ਲੈ ਤੇ ਮੈਂ ਬਾਹਰ ਦਾ ਕੰਮ ਕਰਕੇ ਤੇ ਆ ਗਈ ਓ ਫਿਰ। ਤੇ ਤੂੰ ਜਿਹੜਾ ਕੰਮ ਕਰਨ ਵਾਲਾ ਤੇ ਉਹ ਵੀ ਨਾਲ ਹੀ ਕਰ ਲਾ, ਤੇ ਮੈਨੂੰ ਨਾ ਹੁਣ ਪੁੱਤ ਤੈਨੂੰ ਕਹਿਣਾ ਪਵੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰ ਲੈਨੀ ਕੱਪੜੇ ਪ੍ਰੈਸ। ਤੇ ਤੁਸੀਂ ਬਾਰ-ਬਾਰ ਨਾ ਆਹ ਗੱਲ ਨਾ ਕਰਿਆ ਕਰੋ ਵੀ ਮੇਰੀ ਮੱਤ ਤੇ ਪਰਦਾ ਪਿਆ ਸੀ। ਮੈਂ ਤੁਹਾਨੂੰ ਕਦੀ ਨਹੀਂ ਵੇਖ ਲਓ ਇਹੋ ਜਿਹੀ ਗੱਲ ਕੀਤੀ, ਤੇ ਤੁਸੀਂ ਬਾਰ-ਬਾਰ ਇਹੋ ਗੱਲਾਂ ਨਾ ਕਰਿਆ ਕਰੋ ਵੀ।
ਪਰ ਨਹੀਂ, ਟੈਨਸ਼ਨ ਪੁੱਤ ਬੜੀ ਮੈਨੂੰ ਆ ਜਾਂਦੀ ਆ, ਮੇਰੇ ਤੇ ਮਨ ਤੇ ਪਤਾ ਨਹੀਂ ਇੰਨਾ ਬੋਝ ਕਿੱਥੋਂ ਆ ਗਿਆ।
ਨਹੀਂ ਨਾ, ਟੈਨਸ਼ਨ ਲੈ ਕੇ ਫਿਰ ਬਿਮਾਰ ਹੋਵੋਗੇ ਤੁਸੀਂ।
ਚਲੋ ਫਿਰ ਗਾ ਕਰ ਲਾ ਆਪਣਾ ਕੰਮ ਦਾ।
ਸੁੱਖ, ਆਵਾਜ਼ਾਂ ਮਾਰਨ ਡਈ ਹਾਂ, ਕੀ ਗੱਲ ਵਾ?
ਆ ਜਾਓ, ਬਹਿ ਕੇ ਗੱਲ ਕਰਦੇ ਆ ਭੈਣ ਜੀ।
ਚੱਲ ਬਹਿ ਕੇ ਕਰ ਲਾ ਜਿਹੜੀ ਕਰਨ ਵਾਲੀ ਆ ਕੋਈ।
ਹੋਰ
ਏਦਾਂ ਨਹੀਂ ਦੱਸਣ ਵਾਲੀ। ਮੈਨੂੰ ਤੇ ਟੈਨਸ਼ਨ ਜਿਹੀ ਬੜੀ ਲੱਗੀ ਅੱਗੇ ਹੀ, ਤੇ ਮੈਂ ਆਖਣ ਡਈ ਪਤਾ ਨਹੀਂ ਕਿਹੜੀ ਗੱਲ ਵਾ, ਇੰਜ ਸੈਂਤਾ ਹੀ ਮਾਰੀ ਜਾਂਦੀ ਨਾ, ਤੂੰ ਉੱਚੀ ਆਵਾਜ਼ ਹੀ ਕੱਢਣ ਡਈ ਆ।
ਉਹ ਮੈਂ ਕਿਹਾ ਤੁਹਾਨੂੰ ਕਦੇ ਦੀ ਮੈਂ ਤੇ ਖਲੋਤੀ ਹਵੇਲੀ, ਤੇ ਮੈਂ ਕਿਹਾ ਨਿਕਲਦੀ ਆ ਬਾਹਰ ਤੇ ਫਿਰ ਮੈਂ ਇਹਨੂੰ ਦੱਸਦੀ ਆ, ਗੱਲਬਾਤ ਕਰਦੇ ਆ ਤੇ ਉਹ
ਹੋਰ ਸੁਣਾ, ਘਰ ਦੀ ਸਭ ਠੀਕ ਠਾਕ ਆ? ਆਉਂਦਾ ਨਿਆਣਿਆਂ ਦਾ ਫੋਨ?
ਹਾਂਜੀ, ਠੀਕ ਠਾਕ ਨੇ।
ਆਇਆ ਫੌਜੀ ਦਾ ਵੀ?
ਹਾਂਜੀ, ਆਇਆ।
ਬਲਰਾਜ ਦਾ?
ਬਲਰਾਜ ਵੀ ਠੀਕ ਠਾਕ ਆ ਸਾਰੇ।
ਚਲੋ ਠੀਕ ਹੀ ਚਾਹੀਦਾ, ਮਹਾਰਾਜ ਪਰਮਾਤਮਾ ਠੀਕ ਹੀ ਰੱਖੇ।
ਤੁਸੀਂ ਸੁਣਾਓ, ਭਾਜੀ ਹੁਣੀ ਠੀਕ ਠਾਕ?
ਭਾਜੀ ਕਿੱਥੇ ਠੀਕ ਈ ਓ।
ਹਾਂ।
ਭਾਜੀ ਤੇ ਢਿੱਲਾ ਹੋਇਆ ਵਾ।
ਕੀ ਗੱਲ?
ਉਹੋ ਤੇ ਟੈਨਸ਼ਨ ਲੈ ਕੇ ਬਹਿਣ ਡਈ ਆ। ਤੇ ਮੈਂ ਬਾਹਰ ਨਿਕਲੀ, ਮੈਂ ਕਿਹਾ ਮੈਂ ਰੁੱਗ ਕੁ ਪੱਠੇ ਪਾ ਕੇ ਆਉਣੀ ਡੰਗਰਾਂ ਨੂੰ।
ਅੱਛਾ।
ਤੇ ਉਹ ਮੈਂ ਵੇਖਿਆ ਤੇ ਤੂੰ ਡਈ ਹਾਂ, ਤੇ ਮੈਂ ਕਿਹਾ ਚੱਲ ਗੱਲ ਸੁਣੀ ਆਵਾਂ, ਕੀ ਗੱਲ ਵਾ ਵੀ ਡਈ ਆ, ਗਾਂਹ ਨਹੀਂ ਆਉਣ ਡਈ ਏ।
ਮੈਂ ਵੀ ਆਖਣ ਡਈ ਆ, ਮੈਂ ਕਿਹਾ ਵੀ ਭੈਣ ਜੀ ਨੇ ਐਸ ਵੇਲੇ ਹਵੇਲੀ ਆਉਂਦੇ ਆ, ਤੇ ਮੈਂ ਕਿਹਾ ਚੱਲ ਗੱਲ ਕਰਕੇ ਆਉਣੀ।
ਕੀ ਗੱਲ ਵਾ? ਮੈਂ ਤੇ ਰੁੱਗ ਪੱਠੇ ਵੀ ਪਾਉਣੇ ਆ, ਤੇ ਮੈਨੂੰ ਛੇਤੀ ਭਾਜੀ ਤੇਰਾ ਠੀਕ ਨੀ ਗਾ, ਤੇ ਮੈਂ ਤੇ ਪੱਠੇ ਪਾਉਣ ਆਈ ਹਾਂ। ਤੇ ਦੱਸ ਮੇਰੀ ਭੈਣ ਜਿਹੜੀ ਵੀ ਗੱਲ ਵਾ।
ਗੱਲ ਤੇ ਏਦਾਂ ਵਾ ਭੈਣ ਜੀ, ਗੱਲ ਤੇ ਆ ਰਾਜ ਦੀ, ਨੂੰਹ ਤੁਹਾਡੀ ਦੀ। ਤੇ ਉਹ ਕਰਕੇ ਨਾ ਆਂਦੀ ਇੱਕ ਦਿਨ ਵੀ ਸੂਟ ਲੈ ਕੇ ਆਈ, ਤੇ ਆਂਦੀ ਮੈਂ ਸ਼ਹਿਰੋਂ ਆਈ ਆ। ਮੈਨੂੰ ਸ਼ਹਿਰੋਂ ਤੇ ਨਹੀਂ ਲੱਗਦੀ ਪਈ ਆਈ ਆ, ਆਈ ਤੇ ਮੈਨੂੰ ਲੱਗਦੀ ਜਿੱਦਾਂ ਘਰੋਂ ਹੀ ਆ। ਆਂਦੀ ਮੇਰਾ ਸੂਟ ਸਾਂਭ ਕੇ ਰੱਖਿਓ, ਵੀ ਮੈਂ ਰਿਸ਼ਤੇਦਾਰਾਂ ਦੇ ਜਾਣਾ ਤੇ ਮੈਂ ਲੈ ਕੇ ਆਈ ਆ, ਤੇ ਰੱਖ ਲਿਓ ਚਾਚੀ ਜੀ। ਮੈਂ ਕਿਹਾ ਚੱਲ ਠੀਕ ਆ, ਰੱਖ ਲੈਨੀ ਆ। ਤੇ ਮੁੜ ਕੇ ਮੈਂ ਵੇਖਿਆ ਜਦੋਂ ਚੱਲ ਗਈ ਤੇ ਵੇਹਨੀ ਆ, ਮੈਂ ਕਿਹਾ ਸੂਟ ਕਿੱਡਾ ਕੁ ਵਧੀਆ ਦੇ ਕੇ ਗਈ ਆ, ਆਂਦੀ ਸੀ ਰੱਖੀਂ ਸਾਂਭ ਕੇ, ਦਾਗ ਦੂਗ ਨਾ ਲੱਗ ਜੇ। ਜਾਂ ਮੈਂ ਵੇਖਿਆ ਤੇ ਵਿੱਚ ਕਾਗਜ਼ ਸੀ।
ਮੈਨੂੰ ਨਹੀਂ ਪਤਾ ਹੁਣ ਕਾਗਜ਼ ਕਿਹੜੇ ਸੀ ਤੁਹਾਡੇ।
ਤੇ ਸੁੱਖੋ, ਮੈਨੂੰ ਵਿਖਾਲ ਹਾਂ, ਕਿਹੜੇ ਕਾਗਜ਼ ਵਾ ਤੇ ਕਿਹੜੇ ਨਹੀਂ।
ਨਹੀਂ, ਉਹ ਨਹੀਂ ਹੁਣ ਮੈਂ ਵਿਖਾਲਣੇ, ਹੁਣ ਉਹ ਦੇ ਕੇ ਗਈ ਆ ਤੇ ਮੈਂ ਤੁਹਾਨੂੰ ਵਿਖਾਲਾਂ, ਤੁਹਾਡੇ ਘਰ ਚ ਪੈ ਜੇ ਕਪੱਤ ਤੇ ਤੁਸੀਂ ਕਹਿਣਾ ਖਰੇ ਵੀ ਸੁੱਖੋ ਨੇ ਕੀ ਕੀਤਾ ਵਾ, ਕੀ ਨਹੀਂ।
ਨਹੀਂ ਕਪੱਤ ਪੈਂਦਾ ਮੇਰੀ ਭੈਣ, ਤੂੰ ਵਿਖਾਲ ਦੇ ਮੈਨੂੰ। ਮੈਂ ਨਹੀਂ ਕਪੱਤ ਪਾਉਂਦੀ, ਜੋ ਮਰਜ਼ੀ ਮੈਨੂੰ। ਹਾਂ।
ਤੇ ਆ ਮੈਂ ਲੈ ਕੇ ਆਈ ਆ, ਉਤਰਾ ਵੇਖ ਲਓ, ਤੇ ਕਾਗਜ਼ ਵੀ ਵਿੱਚ ਹੈਗੇ ਆ ਸੂਟ ਚ, ਤੇ ਪਤਾ ਨਹੀਂ ਹੁਣ ਕਿਤਨਾ ਮੈਨੂੰ ਫੜਾ ਆਈ ਆ, ਤੇ ਜੇ ਕੱਲ ਨੂੰ ਤੁਹਾਡੇ ਨਾਲ ਨਾ ਲੱਭਣ ਤੇ ਤੁਸੀਂ ਸਾਨੂੰ ਨਹੀਂ ਵਿੱਚ ਲੈਣਾ।
ਨਹੀਂ ਲੈਂਦੀ ਤੈਨੂੰ ਮੈਂ।
ਉਹੀ ਨਾ।
ਤੇ ਤੂੰ ਮੇਰੀ ਭੈਣ ਮੈਨੂੰ ਕਾਗਜ਼ ਦੇ ਦੇ। ਜੋ ਮਰਜ਼ੀ, ਮੈਂ ਕਦੀ ਵੀ ਤੇਰਾ ਨਾਂ ਨਹੀਂ ਲਾਉਂਗੀ, ਨਾ ਮੈਂ ਦੱਸੂਗੀ ਵੀ ਉਹਨੇ ਸੁੱਖੋ ਨੇ ਮੈਨੂੰ ਦਿੱਤੇ ਆ, ਚਾਹੇ ਕਿਸੇ ਨੇ। ਮੈਨੂੰ ਕਾਗਜ਼ ਦੇ ਦੇ ਮੇਰੀ ਭੈਣ।
ਨਹੀਂ, ਕਾਗਜ਼ ਨਹੀਂ ਭੈਣ ਜੀ ਤੁਹਾਨੂੰ ਦੇਣੇ ਹੁਣ, ਕਾਗਜ਼ ਜਿਹੜੀ ਦੇ ਕੇ ਆਈ ਆ, ਹੁਣ ਉਹਨੂੰ ਹੀ ਫੜਾਉਂਗੀ ਮੈਂ। ਤੇ ਤੁਸੀਂ ਘਰ ਚ ਨਾ ਗੱਲਬਾਤ ਕੋਈ ਕਰਿਓ ਏਦਾਂ, ਤੇ ਵੀ ਸਾਡਾ ਨਾ ਨਾਂ ਲਾਉਣਾ ਵਿੱਚ।
ਹਾਏ, ਸਾਡੀ ਕਿਸਮਤ ਮਾੜੀ। ਮੈਨੂੰ ਪਤਾ ਹੈਗਾ, ਸਾਡੇ ਤੇ ਕਾਗਜ਼ ਅੱਗੇ ਨਹੀਂ ਸੀ ਲੱਭਣ ਡਏ, ਤੇ ਮੈਨੂੰ ਸਾਰਾ ਹੀ ਪਤਾ ਸੀ ਵੀ ਇਹ ਜਿੰਨਾ ਘਾਲਾ ਮਾਲਾ ਵਾ ਨਾ, ਇਹ ਰਾਜ ਦਾ ਵਾ। ਅਸੀਂ ਤੇ ਕਈ ਦਿਨ ਹੋ ਗਏ ਆ, ਸਾਡੇ ਘਰ ਦੇ ਵਿੱਚ ਤੇ ਕਪੱਤ ਪਿਆ ਵਾ। ਤੇ ਇਸੇ ਗੱਲੋਂ ਤੇ ਤੇਰਾ ਭਾਜੀ ਢਿੱਲਾ ਹੋ ਗਿਆ ਵਾ। ਉਹਦੇ ਉੱਥੇ ਡਿੱਗ ਈ ਪਿਆ, ਉਹਨੂੰ ਅਸੀਂ ਪੁੱਛਣ ਗਏ ਹਾਂ ਤੇ ਉਹਦੇ ਉੱਥੇ ਡਿੱਗ ਈ ਪਿਆ। ਉਹ ਆਂਹਦੀ ਮੈਂ ਕੱਢਿਆ ਹੀ ਕੋਈ ਕਾਗਜ਼ ਨਹੀਂਗਾ, ਕੱਢਿਆ ਹੀ ਨਹੀਂਗਾ। ਅੱਛਾ। ਭੈਣੇ, ਉੱਥੇ ਬੈੱਡ 'ਚ ਹੀ ਰੱਖੇ ਸੀਗੇ। ਅੱਛਾ। ਉੱਥੋਂ ਹੀ ਕਿਤੇ ਕੱਢ ਲਿਆਈ, ਮੈਂ ਹਵੇਲੀ ਆ ਗਈ ਆ। ਤੇ ਮੈਨੂੰ ਕੋਈ ਸਮਝ ਨਹੀਂ ਲੱਗਣ ਡਈ ਤੇ ਕਾਗਜ਼ ਇਹੋ ਹੀ ਆ। ਮੈਂ ਤੇ ਆਹਨੀ ਮੈਨੂੰ ਦੇ ਦੇ ਮੇਰੀ ਭੈਣ, ਤੇ ਮੈਂ ਉਹਨੂੰ ਜਾ ਕੇ ਵਿਖਾਲਦਾ ਤੇ ਖਰਿਆ ਉਹਨੂੰ ਨਾ ਹੀ ਦਵਾਈ ਦੂਈ ਦੀ ਲੋੜ ਪਵੇ, ਹੋ ਹੀ ਜਾਣ ਠੀਕ।
ਕਾਗਜ਼ ਤੁਹਾਡੇ ਆ ਤੇ ਤੁਹਾਡੇ ਹੀ ਰਹਿਣੇ ਆ, ਸਾਡੇ ਕਿਹੇ ਕੰਮ ਵਾ? ਤੇ ਮੈਂ ਤੇ ਤਾਂ ਦੱਸਿਆ ਤੁਹਾਨੂੰ ਵੀ ਰਾਜ ਚ ਮੈਨੂੰ ਲੱਗਦੀ ਕਾਣੋ ਵੀ ਚੋਰੀ ਦੇ ਲਿਆਈ ਆ ਕਾਗਜ਼, ਤੇ ਉਹ ਮੈਨੂੰ ਫੜਾ ਗਈ ਸੀ ਤੇ ਮੈਂ ਤੁਹਾਨੂੰ ਦੱਸ ਦਿੱਤਾ ਵਾ। ਹੁਣ ਘਰ ਜਾ ਕੇ ਨਾ ਰਾਜ ਦੇ ਨਾਲ ਦੁਆਲੇ ਨਾ ਹੋਇਓ ਤੁਸੀਂ।
ਨਹੀਂ, ਮੈਂ ਕਾਹਦੇ ਲਈ ਹੋਣਾ ਵਾ? ਆ ਤੇ ਤੇਰਾ ਭਲਾ ਹੋਏ, ਤੂੰ ਦੱਸਤਾ ਤੇ ਮੇਰੀ ਤੇ ਅੱਧੀ ਟੈਨਸ਼ਨ ਲਾਹਤੀ। ਅਸੀਂ ਤੇ ਬਿਮਾਰ ਹੋਏ ਆਂ ਆ ਕਾਗਜ਼ ਹੀ ਲੱਭ ਲੱਭ ਕੇ, ਤੇ ਮੈਂ ਨਹੀਂ ਦੱਸਦੀ।
ਮੇਰੇ ਵਾਸਤੇ ਤੁਸੀਂ ਦੋਵੇਂ ਇੱਕੋ ਜਿਹੀਆਂ, ਰਾਜ ਵੀ ਓਦਾਂ ਦੀ, ਤੁਸੀਂ ਵੀ ਓਦਾਂ ਦੇ। ਤੇ ਘਰ ਜਾ ਕੇ ਗੱਲ ਕਰਿਓ ਕਿਤੇ ਹਿਸਾਬ ਨਾਲ ਕਰਿਓ।
ਕੋਈ ਗੱਲ ਨਹੀਂ।
ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਆ।
ਪੈ ਤੇ ਜਾਂਦੀ ਆ ਸੁੱਖੋ ਗਲੀ ਦੇ ਕੱਖ ਦੀ ਲੋੜ। ਹਿਸਾਬ ਨਾਲ ਗੱਲ ਕੀ ਕਰਨੀ ਆ? ਇਹਦੀ ਤੇ ਗੁੱਤੇ ਵਲ ਮੈਂ ਦਿੰਨੀ ਆ ਨਾ ਜਾ ਕੇ, ਵੀ ਕਿੱਦਾਂ ਲੋਕਾਂ ਦੇ ਘਰੀਂ ਜਾ ਜਾ ਕੇ ਤੇ ਚੀਜ਼ਾਂ ਲੁਕਾਈਆਂ ਵਾ। ਆਪਣੇ ਘਰ ਦਾ ਇਹ ਪਾਜ ਕੱਢਣ ਡਈ, ਇਹਦੇ ਘਰ ਥਾਂ ਹੈ ਨਹੀਂ ਸੀਗਾ। ਅੱਜ ਵੇਖੀਂ, ਮੇਜਰ ਨੂੰ ਹੀ ਫੋਨ ਕਰਕੇ ਨਾ ਸਾਰੀਆਂ ਹੀ ਗੱਲਾਂ ਇਹਦੀਆਂ ਦੱਸਣੀਆਂ ਵੀ ਆਹ ਕਰਤੂਤਾਂ ਕਰਦੀ ਫਿਰਦੀ ਓ। ਤੇ ਇਹਨੂੰ ਆਪਣੇ ਆਪ ਫੋਨ ਕਰਕੇ ਤੇ ਚਾਹੇ ਆ ਜਾ ਭਰਾਵਾ, ਆਣ ਕੇ ਤੇ ਇਹਨੂੰ ਸੰਭਾਲ। ਕਿਹੜੀਆਂ ਕਿਹੜੀਆਂ ਸਾਡੇ ਨਾਲ ਡਈ ਆ ਇਹ ਗੱਲਾਂ ਕਰਨ ਤੇ ਕਿਹੜੇ ਕਿਹੜੇ ਸਾਨੂੰ ਟੈਨਸ਼ਨਾਂ ਚ ਪਾਇਆ ਵਾ ਕਈਆਂ ਦਿਨਾਂ ਦਾ। ਅਸੀਂ ਤੇ ਉਂਝ ਹੀ ਮਰ ਚੱਲੇ ਆਂ।
ਜੇ ਭੈਣ ਜੀ ਮੇਜਰ ਨੂੰ ਫੋਨ ਕਰਨਾ ਤੇ ਹਿਸਾਬ ਨਾਲ ਕਰਿਓ, ਉਹ ਨਾ ਹੋਏ ਵੀ ਕਰੋ ਤੇ ਤੁਸੀਂ ਗਵਾਂਢੀਆਂ ਦਾ ਨਾਂ ਲਾ ਦਿਓ ਤੇ ਮੁੜ ਕੇ ਆਖੋ ਵੀ ਗਵਾਂਢੀ ਗੱਲ ਕਰਕੇ ਤੇ ਹੁਣ ਡਏ ਤਮਾਸ਼ਾ ਵੇਖਣ, ਤੇ ਜੇ ਹਿਸਾਬ ਨਾਲ ਗੱਲ ਕਰ ਲਿਓ ਉਹਦੇ ਨਾਲ।
ਕੋਈ ਗੱਲ ਨਹੀਂ, ਹਿਸਾਬ ਨਾਲ ਹੀ ਕਰੂੰਗੀ। ਹਾਂਜੀ। ਤੇਰਾ ਨਾਂ ਨਹੀਂ ਮੈਂ ਲੈਂਦੀ, ਤੂੰ ਤੇ ਸਗੋਂ ਮੈਨੂੰ ਦੱਸਿਆ ਵਾ। ਹਾਂਜੀ। ਵੇਖੀਂ ਇਹਦੀ ਮੈਂ ਕਿੱਦਾਂ ਅੱਜ ਨਾ ਇਹਦੀ, ਪਹਿਲਾਂ ਤਾਂ ਮੈਂ ਹੀ ਇਹਦੀ ਭੁਗਤ ਸਵਾਰ ਦੇਣੀ ਆ। ਇਹਨੂੰ ਵੇਖੀਂ ਕਿੱਦਾਂ ਬਾਹਾਂ ਇਹਦੀਆਂ ਮਰੋੜ ਕੇ ਤੇ ਇਹਦੀਆਂ ਪਿੱਛੇ ਲਾ ਕੇ ਤੇ ਇਹਦੇ ਕੋਲ ਮੈਂ ਕਢਾਉਣੀ ਆ ਵੀ ਦੱਸ ਕਿੱਥੇ ਰੱਖੇ ਆ, ਫੇਰ ਦੱਸੂਗੀ। ਓਦਣ ਦੀ ਆਖੀ ਜਾਂਦੀ, ਮੈਨੂੰ ਪਤਾ ਹੀ ਨਹੀਂ, ਮੈਨੂੰ ਪਤਾ ਹੀ ਨਹੀਂ। ਅਸੀਂ ਓਦਾਂ ਹੀ ਮਰ ਚੱਲੇ ਆਂ ਤੇ ਇਹ ਕੀ ਕਰਤੂਤਾਂ ਕਰਦੀ ਫਿਰਦੀ ਆ, ਆਪਣੀ ਵੱਲੋਂ ਸਾਡੇ ਕੋਲ ਚਲਾਕੀਆਂ ਖੇਡਦੀ ਫਿਰਦੀ ਆ।
ਨਹੀਂ, ਏਦਾਂ ਨਹੀਂ ਰਾਜ ਨੂੰ ਵੀ ਕਰਨਾ ਚਾਹੀਦਾ, ਤੁਸੀਂ ਵੀ ਉਹਦੇ ਬਦਲੇ ਹੀ ਕਰਨ ਡਏ ਹੋ। ਇੰਨਾ ਡਏ ਹੋ ਕਰ ਕਰਕੇ ਤੇ ਕੰਮ ਧੰਦਾ ਤੇ ਸਾਰਾ ਕਰਦੇ ਫਿਰਦੇ ਹੋ, ਤੇ ਇਹ ਚੋਰੀਆਂ ਕਾਹਦੇ ਤੋਂ ਕਰਨ ਡਈ ਆ ਇੰਨੀਆਂ?
ਸਾਨੂੰ ਤੇ ਸੁੱਖੋ ਕੋਈ ਸਮਝ ਨਹੀਂ ਲੱਗਦੀ। ਕੋਈ ਅਸੀਂ ਇਹਦੇ ਤੋਂ ਓਹਲਾ ਨਾ ਰੱਖੀਏ, ਕੋਈ ਅਸੀਂ ਜੋ ਬਣਾਉਣ ਡਏ ਇਹਦਾ ਹੀ ਬਣਾਉਣ ਡਏ ਆ। ਸਾਡੇ ਕਿਹੜੇ ਪੰਜ ਸੱਤ ਜਿਹੜਾ ਅਸੀਂ ਉਹਨਾਂ ਨੂੰ ਦੇ ਦੇਣੇ ਆ। ਤੇ ਉਹ ਗੱਲ ਵੀ ਮੈਨੂੰ ਤੇ ਇੱਕ ਗੱਲੋਂ ਤੇ ਮੈਨੂੰ ਆ ਗਿਆ ਤੇਰੇ ਤੇ ਯਕੀਨ ਵੀ, ਵੀ ਚੱਲ ਸਾਨੂੰ ਮਿਲ ਜਾਣੇ, ਤੇ ਇੱਕ ਗੱਲੋਂ ਤੇ ਮੈਨੂੰ ਇੰਨਾ ਧੱਪ ਚੜ੍ਹਨ ਡਿਆ ਵਾ ਵੀ ਜਿਹੜਾ ਹਿਸਾਬ ਹੀ ਕੋਈ ਨਹੀਂ। ਤੇ ਚੱਲ ਹੁਣ ਮੈਂ ਜਾਨੀ ਆ ਮੇਰੀ ਭੈਣ, ਨਹੀਂ ਮੈਂ ਗੱਲ ਕਰਦੀ, ਤੂੰ ਹੁਣ ਫਿਕਰ ਨਾ ਕਰੀਂ।
ਅੱਛਾ।
ਕੀ ਗੱਲ ਆ ਦਾਦੀ ਜੀ, ਮੈਂ ਕਿੰਨੇ ਦਿਨਾਂ ਦਾ ਵੇਖਣ ਡਿਆ ਵਾਂ, ਤੁਸੀਂ ਮੈਨੂੰ ਨਾ ਬਦਲੇ ਬਦਲੇ ਜਿਹੇ ਲੱਗਣ ਡੇ ਜੇ।
ਨਹੀਂ ਪੁੱਤ, ਬਦਲੀ ਤੇ ਨਹੀਂ, ਮੈਂ ਤੇ ਉਦਾਂ ਦੀ ਜਿੱਦਾਂ ਦੀ ਪਹਿਲਾਂ ਸੀ, ਤੈਨੂੰ ਹੀ ਉਦਾਂ ਲੱਗਣ ਡਿਆ ਵਾ।
ਨਹੀਂ, ਤੁਸੀਂ ਹੁਣ ਜਦੋਂ ਕੋਈ ਚੀਜ਼ ਖਾਂਦੇ ਆ ਤੇ ਮੰਮੀ ਨੂੰ ਆਹਨੇ ਆ ਵੀ ਨਾਲ ਖਾ ਲਾ, ਜੇ ਕਿਤੇ ਜਾਂਦੇ ਆ ਮੰਮੀ ਨੂੰ ਵੀ ਨਾਲ ਹੀ ਲੈ ਕੇ ਜਾਂਦੇ ਆ। ਤੇ ਪਹਿਲਾਂ ਤੇ ਚੱਲ ਤੁਸੀਂ ਥੋੜਾ ਬਹੁਤਾ ਕੰਮ ਕਰਦੇ ਬਾਹਰ ਅੰਦਰ ਦਾ ਹੀ, ਘਰ ਦਾ ਨਹੀਂ ਕਰਦੇ ਮੰਮੀ ਕਰਕੇ, ਹੁਣ ਤੁਸੀਂ ਘਰ ਦਾ ਵੀ ਨਾਲ ਸਾਵਾਂ ਹੀ ਕਰਦੇ ਆ।
ਤੇ ਪੁੱਤ, ਮੈਨੂੰ ਕਰਨਾ ਹੀ ਪੈਣਾ ਸੀ, ਤੇ ਮੈਂ ਹੁਣ ਤੇਰੀ ਮੰਮੀ ਕੱਲੀ ਨੂੰ ਕਿੱਦਾਂ ਡਾਹ ਛੱਡਾਂ ਵੀ ਤੂੰ ਸਾਰਾ ਕੰਮ ਕਵਲ ਤੂੰ ਹੀ ਕਰ, ਤੇ ਉਹਦੇ ਵਿੱਚ ਇਹਦੇ ਵਿੱਚ ਲੋਹਾ ਠੁਕਿਆ ਵਾ? ਤੂੰ ਆਪ ਸਿਆਣਾ ਵਾ, ਹੁਣ ਮੈਂ ਵੀ ਨਾਲ ਕਰੂੰ, ਉਹ ਵੀ ਕਰੂ, ਫੇਰ ਹੀ ਪੁੱਤ ਘਰ ਦਾ ਝੱਟ ਲੰਘਦਾ ਵਾ।
ਹਾਂਜੀ।
ਆਹੋ, ਤੇ ਮੈਂ ਕਿਹੜੀ ਨਿਆਣੀ ਆ? ਤੇ ਪੁੱਤ, ਉਦੋਂ ਇਹ ਗੱਲ ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਮੇਰੀ ਮੱਤ ਤੇ ਪਰਦਾ ਪਿਆ ਰਿਹਾ ਸੀ, ਤੇ ਹੁਣ ਹੀ ਮੈਨੂੰ ਸਮਝ ਮਗਰੋਂ ਥੋੜੀ ਆਈ ਆ। ਚੱਲ ਫੇਰ ਵੀ ਚੰਗਾ ਹੋਇਆ ਪੁੱਤ ਟਾਈਮ ਨਾਲ ਆ ਗਈ ਆ। ਤੇ ਆਂਢ ਗੁਆਂਢ ਜਿਹੜੀਆਂ ਨੌਵਾਂ ਵਾ ਨਾ, ਕਿਤੇ ਸੁਣੀਏ ਨਾ ਗੱਲਾਂ, ਫੇਰ ਪਤਾ ਲੱਗਦਾ ਵਾ। ਕਿਤੇ ਉਹ ਪਾਣੀ ਦਾ ਘੁੱਟ ਨਹੀਂ ਦਿੰਦੀਆਂ ਸੱਸ ਨੂੰ, ਤੇ ਸੱਸਾਂ ਮੰਜੀ ਤੇ ਹੀ ਤੜਫਦੀਆਂ ਰਹਿ ਜਾਂਦੀਆਂ ਵਾ ਵੀ ਕੁੜੇ ਸਾਨੂੰ ਪਾਣੀ ਦੇ, ਨੀ ਧੀਏ ਸਾਨੂੰ ਪਾਣੀ ਦੇ, ਰੋਟੀ ਦੀ ਤੇ ਕਿਤੇ ਦੂਰ ਦੀ ਗੱਲ ਰਹਿ ਗਈ। ਤੇ ਤੇਰੀ ਮੰਮੀ ਤੇ ਸਾਰਾ ਹੀ ਮੈਨੂੰ ਪੁੱਛਦੀ ਵੀ ਮੰਮੀ ਪਾਣੀ ਲਿਆਵਾਂ, ਚਾਹ ਲਿਆਵਾਂ, ਰੋਟੀ ਕਦੋਂ ਖਾਣੀ ਆ? ਤੇ ਮੇਰੇ ਤੇ ਨਹੀਂ ਹੀ ਇਹ ਸਮਝ ਆਉਂਦੀ। ਚੱਲ ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ।
ਦਾਦੀ ਜੀ, ਮੈਂ ਸੋਚਦਾ ਵਾਂ, ਤੁਸੀਂ ਇੱਕੋ ਦਮ ਕਿੱਦਾਂ ਬਦਲ ਗਏ ਇੰਨਾ?
ਪੁੱਤ, ਤੂੰ ਮੈਨੂੰ ਨਾ ਬਾਰ-ਬਾਰ ਨਾ ਪੁੱਛ ਤੇ ਸਤਾ ਨਾ ਮੈਨੂੰ ਬਾਹਲਾ। ਬਦਲਣਾ ਮੈਂ ਕਿੱਦਾਂ ਸੀ? ਤੇਰੀ ਮੰਮੀ ਨਾ ਤੈਨੂੰ ਅੰਦਰ ਸਮਝਾਉਣ ਡਈ ਸੀ ਵੀ ਅਸੀਂ ਨੌਂਹ ਸੱਸ ਜੋ ਮਰਜ਼ੀ ਕਰੀਏ ਤੇ ਵੀ ਤੂੰ ਦਾਦੀ ਦੇ ਗਾੜੀ ਨਹੀਂ ਬੋਲਣਾ। ਤੈਨੂੰ ਇੰਨਾ ਉਹਨੇ ਸਮਝਾਇਆ ਤੇ ਮੈਂ ਸਮਝ ਗਈ ਤੇ ਮੈਂ ਵੇਖ ਵੀ ਲਿਆ ਸੀ ਚੋਰੀ ਚੋਰੀ ਵੀ ਕੀ ਕਵਲ ਕਰਨ ਡਈ ਤੇਰੇ ਨਾਲ ਗੱਲਾਂ। ਤੇ ਮੇਰੇ ਤੇ ਮੁੜ ਕੇ ਆਇਆ ਵੀ ਵੇਖ ਲਾ, ਲੋਕਾਂ ਦੀਆਂ ਨੌਵਾਂ ਕਹਿ ਦਿੰਦੀਆਂ ਵੀ ਤੂੰ ਦਾਦੀ ਨੂੰ ਐਦਾਂ ਬੋਲੀਂ, ਤੂੰ ਐਦਾਂ ਕਵੀਂ ਬੀਬੀ ਨੂੰ। ਤੇ ਵੇਖ ਲਾ, ਉਹ ਤੇ ਇੰਨਾ ਤੈਨੂੰ ਸਮਝਾਉਂਦੀ ਵੀ ਅਸੀਂ ਜੋ ਮਰਜ਼ੀ ਕਰੀਏ ਤੇ ਤੂੰ ਨਹੀਂ ਦਾਦੀ ਨੂੰ ਮਾੜਾ ਚੰਗਾ ਬੋਲਣਾ। ਤੇ ਮੇਰੀ ਤੇ ਉਦੋਂ ਹੀ ਅਕਲ ਟਿਕਾਣੇ ਆ ਗਈ ਜੇ ਸੱਚ ਪੁੱਛਦਾ ਤੇ।
ਚੰਗਾ ਹੋ ਗਿਆ ਮੈਂ ਭੈਣ ਜੀ ਨੂੰ ਦੱਸ ਦਿੱਤਾ, ਜੇ ਲੱਭਦੇ ਲੱਭਾਉਂਦੇ ਸਾਡੇ ਘਰ ਤੱਕ ਆ ਜਾਂਦੇ ਤੇ ਕਹਿਣਾ ਸੀ ਇਹ ਖਰੇ ਸਾਡੀ ਨੂੰਹ ਨਾਲ ਰਲੀ ਆ, ਤੇ ਮੇਰੀ ਵੀ ਟੈਨਸ਼ਨ ਦੂਰ ਹੋਈ ਆ।
ਮੰਨ ਗਏ ਨਾ ਹੁਣ ਮੰਮੀ ਨੂੰ? ਮੈਂ ਤੁਹਾਨੂੰ ਪਹਿਲਾਂ ਹੀ ਆਂਹਦਾ ਸੀ ਵੀ ਉਹ ਮਾੜੀ ਮੱਤ ਨਹੀਂ ਦਿੰਦੇ ਵੀ। ਹੁਣ ਤੁਸੀਂ ਜ਼ਿਆਦਾ ਦੂਰ ਕੀ ਜਾਣਾ ਵਾ? ਉਹ ਜਸ਼ਨ ਦੀ ਮੰਮੀ ਵੇਖ ਲਓ, ਮਾਮੀ, ਕਿਤੇ ਨਾਨੀ ਹੋਣਾਂ ਲਾਗੇ ਉਹਨੂੰ ਜਾਣ ਦਿੰਦੀ ਆ? ਉਹ ਕਹਿ ਦਿੰਦੀ ਆ ਵੀ ਜਦੋਂ ਬਾਹਰ ਹੁੰਦੇ ਆ ਤੂੰ ਅੰਦਰ ਹੋਇਆ ਕਰ, ਜਦੋਂ ਅੰਦਰ ਹੁੰਦੇ ਆ ਫੇਰ ਬਾਹਰ ਜਾਇਆ ਕਰ।
ਉਹ ਗੱਲ ਤੇ ਬੇਟਾ ਹੈਗੀ ਆ, ਲੋਕਾਂ ਦੀਆਂ ਜਿਹੜੀਆਂ ਨਹੁੰਆਂ ਵਾ ਨਾ, ਉਹ ਸਾਹਮਣੇ ਨਹੀਂ ਗੱਲ ਕਰਦੀਆਂ ਤੇ ਮਗਰੋਂ ਬਖਤੋਈਆਂ ਕਰਦੀਆਂ ਸੱਸਾਂ ਦੀਆਂ। ਤੇ ਮੇਰੀ ਨੂੰਹ ਤੇ ਮਗਰੋਂ ਵੀ ਸੋਭਾ ਕਰਦੀ ਸੀ ਵੀ ਦਾਦੀ ਦੇ ਨਾਲ ਮਾੜਾ ਚੰਗਾ ਨਹੀਂ ਬੋਲਣਾ।
ਵੇਖਾਂ ਇਹਦੇ ਕੰਮ, ਕਿੱਡੀ ਇਹ ਚਤਰੋ ਬਣੀ ਆ। ਨਾਲੇ ਆਂਢ ਗੁਆਂਢ ਨੂੰ ਬੁਰਿਆਂ ਬਣਾਉਂਦੀ ਤੇ ਨਾਲੇ ਸਾਨੂੰ ਬਣਾਇਆ। ਓਦਣ ਦੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਨਾ, ਮੈਂ ਤੇ ਵੇਖਿਆ ਹੀ ਨਹੀਂ, ਮੈਂ ਤੇ ਕੱਢਿਆ ਹੀ ਨਹੀਂ। ਉਹੋ ਗੱਲ ਵੀ ਗਵਾਂਢੀਆਂ ਦੇ ਘਰ ਰੱਖੇ ਜਾ ਕੇ, ਸਾਡੇ ਘਰ ਥਾਂ ਹੈ ਨਹੀਂ। ਜਦੋਂ ਅਗਲੀ ਗੱਲਾਂ ਕਰਦੀ, ਮੈਨੂੰ ਤਾਂ ਧਰਤੀ ਵੇਲ ਨਹੀਂ ਦਿੰਦੀ। ਮੇਰਾ ਜੀ ਕਰਦਾ ਸ਼ਰਮ ਚ ਮਰ ਜਾਂ। ਤੇ ਹੁਣ ਨਾ ਇਹ ਜਾ ਕੇ ਵੇਖੀਂ ਇਹਦੇ ਮੈਂ ਕਿੱਦਾਂ ਚਪੇੜਾਂ ਛੱਡਦੀ ਇਹਦੇ ਦੋ ਤਿੰਨ।
ਦਾਦੀ, ਮੈਂ ਤੁਹਾਨੂੰ ਬੋਲ ਵੀ ਨਹੀਂ ਸਕਦਾ ਸੀ। ਉਹ ਤੇ ਬਸ ਜਦੋਂ ਤੁਸੀਂ ਮੰਮੀ ਨੂੰ ਆਂਹਦੇ ਸੀ ਨਾ, ਫਿਰ ਮੈਨੂੰ ਖਿਝ ਚੜ੍ਹਦੀ ਸੀ, ਮੈਂ ਤਾਂ ਬੋਲਦਾ ਸੀ।
ਅਭੀ, ਉਹ ਗੱਲ ਤੇ ਹੈਗੀ ਆ, ਹੁਣ ਉਹ ਗੱਲਾਂ ਛੱਡ, ਮੁੜ ਕੇ ਆਪਾਂ ਜਾਣਾ ਵਾ ਤੇ ਤੂੰ ਕਹਿਣਾ ਵਾ ਵੀ ਮੇਰੀ ਪੱਗ ਦਾ ਲੜ ਨਹੀਂ ਆਉਂਦਾ ਤੇ ਆਪਣੀ ਪੱਗ ਬੰਨ੍ਹ ਤੇ ਤਿਆਰ ਤੁਰ ਹੋ ਜਾ। ਮੁੜ ਕੇ ਤੂੰ ਕਹਿ ਦੇਣਾ ਵੀ ਹਾਏ ਦਾਦੀ ਮੇਰਾ ਲੜ ਨਹੀਂ ਆਇਆ, ਹਾਏ ਮੰਮੀ ਮੇਰਾ ਲੜ ਨਹੀਂ ਆਇਆ, ਤੇ ਟਾਈਮ ਨਾਲ ਪੁੱਤ ਤੁਰ ਪੈਂਦਾ ਹੁੰਦਾ ਵਾ। ਪੁੱਤ, ਮੇਰੀ ਜਿਹੜੀ ਨੂੰਹ ਸੀ ਨਾ, ਇਹ ਸਿੱਧਾ ਹੀ ਸੋਨਾ ਸੀ। ਆਂਢ ਗੁਆਂਢ ਕਿਤੇ ਉਹਨੇ ਜਾ ਕੇ ਨਹੀਂ ਦੱਸਿਆ ਵੀ ਮੇਰੀ ਸੱਸ ਮੇਰੇ ਨਾਲ ਆਹ ਕੁਛ ਕਰਦੀ ਆ। ਤੇ ਮੇਰੇ ਹਿਸਾਬ ਕਿਤਾਬ ਦੇ ਨਾਲ ਜਿੱਥੋਂ ਤੱਕ ਆਈਡੀਆ, ਉਹਨੇ ਕਿਤੇ ਆਪਣੀ ਮਾਂ ਨੂੰ ਵੀ ਨਹੀਂ ਦੱਸਿਆ ਹੋਣਾ, ਆਪਣੇ ਦਿਲ ਦੇ ਵਿੱਚ ਰਿੱਝ ਲਿਆ ਹੋਊ, ਭੁੱਜ ਲਿਆ ਹੋਊਗਾ, ਤੇ ਪਰ ਉਹਨੇ ਨਹੀਂ ਦੱਸਿਆ ਮਾਂ ਦੀ ਧੀ ਨੇ। ਤੇ ਏਦਾਂ ਦੀਆਂ ਨਹੁੰਆਂ ਮਹਾਰਾਜ ਹਰੇਕ ਨੂੰ ਦਵੇ, ਤੇ ਪਰ ਅਜੇ ਤੱਕ ਏਦਾਂ ਦੀ ਧੀ ਨਹੀਂ ਕਿਸੇ ਦੇ ਘਰ ਨਿੱਘੀ ਜੰਮੀ, ਤੈਨੂੰ ਮੈਂ ਇਹ ਵੀ ਦੱਸਦਾਂ।
ਦੱਸਦੀ ਇਹਦੇ ਪਿਓ ਨੂੰ, ਪਹਿਲਾਂ ਸਾਡੇ ਮਾਵਾਂ ਧੀਆਂ ਤੇ ਕਿੱਡੇ ਇਲਜ਼ਾਮ ਲਾਉਂਦੀ ਹੁੰਦੀ ਤੇ ਹੁਣ ਸਾਨੂੰ ਆਂਹਦੀ ਹੁੰਦੀ ਵੀ ਇਹ ਕਰਦੀ ਆ ਚਲਾਕੀਆਂ, ਇਹਨੇ ਪਤਾ ਨਹੀਂ ਕਿੱਥੋਂ ਸਿੱਖ ਲਈਆਂ। ਇੱਕ ਤੇ ਜੀ ਕਰਦਾ ਵਾ ਵੀ ਇਹਦੀ ਜਾ ਕੇ ਤੇ ਗੁੱਤੇ ਵਲ ਦਵਾਂ। ਫੇਰ ਮੈਂ ਆਹਨੀ ਆ ਵੀ ਜੇ ਉਹ ਭੋਲੀ ਭਾਲੀ ਨੇ ਦੱਸ ਹੀ ਦਿੱਤਾ ਤੇ ਇਹ ਜਾ ਕੇ ਤੇ ਉਹਦੇ ਨਾਲ ਦੁਆਲੇ ਹੋ ਜੇ ਵੀ ਜੇ ਤੈਨੂੰ ਮੈਂ ਕਾਗਜ਼ ਦੇ ਹੀ ਗਈ ਤੇ ਤੂੰ ਕਾਹਨੂੰ ਨਾਂ ਲੈ ਤਾ। ਪਰ ਇੱਕ ਗੱਲੋਂ ਇਹ ਵੀ ਆ ਵੀ ਉਹਨੂੰ ਤਾਂ ਸੂਟ ਦਾ ਹੀ ਆਖ ਕੇ ਦੇ ਕੇ ਆਈ, ਉਹਨੂੰ ਕਿਹੜੇ ਕਾਗਜ਼ ਦੱਸੇ ਆ। ਤੇ ਕਰਦੀ ਇਹਦੇ ਪਿਓ ਨਾਲ ਗੱਲ, ਫੇਰ ਉਹ ਜਿਹੜਾ ਫੈਸਲਾ ਲਊਗਾ ਨਾ, ਉਹੋ ਹੀ ਕਰਦੇ ਆ।